ਟੀ ਪੰਜਾਬ ਦੇ ਇਹ ਯਾਰੂ ਹੀ ਉਹਦੇ ਉਹ ਬੁਲਾਣਾ ਡੱਕੀਆਂ ਗਈਆਂ ਇਹ ਪ੍ਰੋਬਲਮ ਆ ਆ ਵੇਖੋ ਪ੍ਰਸ਼ਾਸਨ ਗੰਦੀ ਕਰਤੂਤ ਪ੍ਰਸ਼ਾਸਨ ਦੀ ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਇਹ ਤੇ ਕਿਸਾਨ ਆਮੋ ਸ਼ਾਮ ਦੇ ਹੋਣਗੇ ਕਿਉਂ ਆਜ ਪਾਸੇ ਪ੍ਰਸ਼ਾਸਨ ਆਜ ਪਾਸੇ ਕਿਸਾਨ कोई नहीं कोई नहीं भी आप वीडियो बनाओ हाँ देखो इधर प्रशासन तो पुलिस आम सामने आनी है फर लो फर लो फर लो हाँ देखो हूँ हाँ देखो पुलिस डांगा दे डांगा मारी डांगा पुलिस आ देखो पुलिस डांग छोटा करता हमें पुलिस ने डांग छोटा करता

ਹਾਂਜੀ ਵੇਖੋ ਆnde-unde ਕਾਬਲ ਦੇ ਜਮਿਆਂ ਨੂੰ ਨਿਤ ਮਹਿਮਾ ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾ ਦੇ ਉੱਤੇ ਸੋਰ ਦਿੰਨੀ ਹੈ ਜੀ ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗਰਦਾਸਪੁਰ ਦੀ ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਨੇ ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ ਜੀ ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ ਜੀ ਉਹਨਾਂ ਕਹਿੰਦੇ ਸਾਨੂੰ ਐਪਲੀਕੇਸ਼ਨਾਂ ਦਿਓ ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਨੇ ਹਾਂ ਜੀ ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ ਜੀ ਅਸੀਂ ਮੰਨ ਕੇ ਆਂ ਕਿ ਉੱਥੇ ਕੰਮ ਕਰੋ ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ ਗਰਦਾਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕੇ ਉਹ ਪਾਸੇ ਛੱਡੀ ਉੱਥੇ ਕੰਮ ਕਰੀ ਜਾਓ ਜੀ ਉਹ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਹੈ ਜੀ ਤੇ ਉਹਨਾਂ ਦਾ ਜਿਹੜੀਆਂ ਆ ਕੇ ਦੇ ਕਰਜ਼ਾ ਕਰ ਲੋ। ਜੀ। ਹੋਰ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ 15-15000 ਰੁਪਇਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ। ਉਹਨੂੰ ਪੈਸੇ ਬਣਾ ਮਿਲਣਾ। ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ। ਤਬਾਹੀ ਕਰਦੇ ਜੇ। ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ। ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ। ਇਹ ਠੀਕ ਨਹੀਂ ਗੇ। ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ। ਉੱਠੇ ਆ। ਤੇ ਅਸੀਂ ਕਹਿਣਾ ਚਾਹੁੰਦੇ ਆ। ਕਿ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐ ਲੱਗਦਾ ਡੀਸੀ ਆ। ਆਈਐਸ ਅਫਸਰ ਆ ਇਹ ਗੱਲ ਕੋਤ ਕਰੇ ਤੇ ਭਗਵੰਤ ਮਾਨ ਇਹ ਗੱਲ ਕਰੇ ਸੈਕਟਰੀਆਂ ਸੈਕਟਰੀਏਟ ਦੇ ਵਿੱਚ ਨਵੇੜਾ ਕਿਉਂ ਨਹੀਂ ਹੋ ਸਕਦਾ ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ ਇਹਨਾਂ ਦੇ ਦਿਵਾਗ ਦੇ ਵਿੱਚ ਇਹਨਾਂ ਦੇ ਅੰਦਰ ਕੋਈ ਭੈੜਿਆ ਇਹ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਉਣਗੇ ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗਰਦਾਸਪੁਰ ਦੇ ਵਿੱਚ ਮਰੇ ਉਸ ਦਿਨ ਭਗਵੰਤ ਮਾਨ ਦੀ ਵੀ ਯਾਦ ਜਾਦ ਕਰੂਗੀ ਤੇ ਸਾਨੂੰ ਲੱਗਦਾ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ ਸਾਨੂੰ ਇਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਮੰਨ ਲਿੰਦੇ ਜੇ ਟੇਬਲਾਂ ਦੇ ਉੱਤੇ ਸਾਡੇ ਨਾਂ ਮੰਨਦੇ ਜੇ ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜਦੇ ਜੇ ਤੁਸੀਂ ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ ਅਸੀਂ ਫੈਸਲਾ ਚ ਕੀਤਾ ਮਸ਼ੀਨਾਂ ਘੇਰ ਕੇ ਬੈਠੇ ਆ ਸਾਡਾ ਇਹ ਅਸੀਂ ਮੀਟਿੰਗਾਂ ਲਾਉਂਦੇ ਆ ਇਹੋ ਜਿਹਾ ਕੋਈ ਨਹੀਂ ਇਹ ਜਦੋਂ ਅਸੀਂ ਮਸ਼ੀਨ ਘੇਰੀ ਆ ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਾਦਾ ਦੇ ਜਾਂ ਇੱਥੇ ਸਾਡੇ ਨਾਲ ਵਾਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ ਉਹਨਾਂ ਜਿਹੜੇ ਮਸ਼ੀਨਾਂ ਚਲਾਉਂਦਾ ਨਹੀਂ ਛੱਡਾਂਗੇ ਕੀ ਲੱਗਦਾ ਹੈ ਕੀ ਲੱਗਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ ਸਾਨੂੰ ਦਬਾਅ ਨਹੀਂ ਹੈ ਜੀ ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ ਪੰਜਾਬ ਸਰਕਾਰ ਦੇ ਨਾਲ ਗੱਲ ਕਰੇ ਉਹਨਾਂ ਸਟੇਟ ਚ ਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ ਕੀ ਡੈਮੋਕਰੇਸੀ ਆ ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੀ ਪੁਲਿਸ ਨੂੰ ਕੋਈ ਕੰਮ ਨਹੀਂ ਕਿਸ ਨੇ ਹਾਈ ਕੋਰਟ ਜਾਣਾ ਕਿਸ ਨੇ ਕਚਹਿਰੀ ਚ ਜਾਣਾ ਤੇ ਥਾਣੇਦਾਰ ਦਾ ਕੇਸ ਆ ਕਿਤੇ ਮਰਡਰ ਹੋ ਗਿਆ ਉਧਰ ਜਾਣਾ ਇਹਨੂੰ ਸੌ ਸਿਆਪੇ ਰੋਜ਼ ਵਿਚਰਦੇ ਆ ਪਰ ਚੁੱਕ ਕੇ ਤੁਸੀਂ ਖੇਤਾਂ ਚ ਲਈ ਫਿਰਦੇ ਜੀ ਜੇ ਭਗਵੰਤ ਮਾਨ ਇਦਾਂ ਸਰਦਾ ਜ਼ਿਲ੍ਹਾ ਗਰਦਾਸਪੁਰ ਦਾ ਡੀਸੀ ਦਾ ਇਦਾਂ ਸਰਦਾ ਤੇ ਠੀਕ ਆ ਝੋਕ ਛੱਡੋ ਅਸੀਂ ਤੇ ਫੇਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ ਤੁਸੀਂ ਤਿਆਰ ਤੁਰ ਹੋ ਕੇ ਬਰਦੀਆਂ ਪਾ ਕੇ ਆਓ ਫੇਰ ਜੰਗ ਤੁਰ ਹੀ ਜਾਊਗੀ ਪਰ ਅਸੀਂ ਚਾਹੁੰਦੇ ਆਂ ਹੀ ਉਹ ਕਿਰਤੀ ਲੋਕ ਆ ਦਲੀਲਾਂ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ ਜੋ ਟੇਬਲ ਤੇ ਗੱਲ ਕਰਦੇ ਜੇ ਤਾਈ ਜ਼ਮੀਨਾਂ ਛੱਡਾਂਗੇ ਜ਼ਮੀਨਾਂ ਖਾਲੀ ਕਰਦਾਂਗੇ ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ ਚ ਆਪਣਾ ਕੰਮ ਕੂਮ ਚਲਾ ਲਓ ਜਿਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਨਹੀਂ ਉਹਨਾਂ ਚਿਰ ਜ਼ਮੀਨਾਂ ਨਹੀਂ ਛੱਡਾਂਗੇ ਅੱਜ ਜਿਸ ਪਿੰਡ ਜਿਵੇਂ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ ਇੱਥੇ ਕੋ ਲਗਭਗ ਹੈਗੀ ਆ 25 30 ਏਕੜ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਜੀ ਤੇ ਉਹ ਲਗਾਤਾਰ ਜਿੰਨਾ ਚੁੱਕੇ ਅਸੀਂ ਉੱਥੇ ਕਰਦੇ ਨਹੀਂ ਤੁਸੀਂ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ 25 30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ ਇਹ ਤੋਂ ਅੱਗੇ ਕੀ ਮੈਂ ਖੁੱਡੀ ਵੀ ਆ ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਜਿਹੜੇ ਚੁੱਕੇ ਨੇ ਘੱਟ ਮਿਲਦੇ ਜੀ ਸਾਡਾ ਰੋਲਾ ਹੀ ਹੋਆ ਇੱਥੇ ਤਾਂ ਗੱਲਾਂ ਬਹੁਤ ਖੁੱਲ ਕੇ ਹੋ ਚੁੱਕੀਆਂ ਜੀ ਪ੍ਰੈਸ ਮੀਡੀਆ ਜੀ ਵੀ ਚੱਲ ਗਿਆ ਓਕੇ ਪੀ ਉਹ ਵਾਰਡ ਇਹਦੇ ਰਿਵਾਰਡ ਕਰਾ ਦੇ ਤੁਸੀਂ ਐਪਲੀਕੇਸ਼ਨ ਦਿਓ ਜੀ ਮਹੀਨਾ ਮਹੀਨਾ ਕੋ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰਿਵਾਰਡ ਕਰਾਓ ਆਰਬਿਟ੍ਰੇਸ਼ਨ ਤੁਹਾਡਾ ਵਾ ਕਮਿਸ਼ਨ ਤੁਹਾਡਾ ਵਾ ਸਰਕਾਰ ਕਰਾ ਸਕਦੀ ਹੈ ਨਵੇੜਾ ਕਰਨਾ ਹੋਵੇ ਸਾਨੂੰ ਲੱਗਦਾ ਵੀ ਸਰਕਾਰ ਸੋਰੇਤ ਨਹੀਂ ਗਿਆ ਮਤਲਬ ਇਹਦੇ ਉੱਤੇ ਤੇ ਸਾਨੂੰ ਲੱਗਦਾ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣ ਦੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਆ ਇਹ ਤੁਰੀ ਜੀ ਸਾਨੂੰ ਐ ਲੱਗਦਾ ਪਰ 1 ਏਕੜ ਕੀ ਮੰਗੇ ਕਿਸਾਨਾਂ ਦੀ ਵੀ ਵੇਖੋ ਸਾਡੀ ਬੰਕ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਵਾਰਡ ਹੋਇਆ ਪਹਿਲਾਂ ਉਹਨਾਂ ਵਾਡਾਂ ਨੂੰ ਇਹਨਾਂ ਰੀਵਾਰਡ ਕਰਦਾ ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਸ ਕਰਦਾ ਥੱਲੇ ਲੈ ਜਾਂਦਾ ਉਹ 30 40 ਲੱਖ ਤੇ ਲੈ ਜੇ ਇਹਦੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ ਫੇਰ ਦੇਰੀ ਲੱਗਦੀ ਆ ਜੀ ਤਰੀਕਾਂ ਪੈਂਦੀ ਆ ਜੀ ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਸਰਦੌਜ ਕਿਹਾ ਸਾਡੇ ਕੋਲ ਜਿਹੜੀ ਦਲੀਲ ਆ ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡ ਰੇਂਜ ਦੇ ਨਾਲ ਵੀ ਨਾਲ ਡੀਸੀ ਵੀ ਬੈਠਾ ਅਸੀਂ ਬੈਠੇ ਆ ਡੀਸੀ ਦੇ ਨਾਲ ਇੱਥੇ ਵੀ ਬੈੰਦੇ ਰਹਿਆ ਪਰ ਇਹਨਾਂ ਨੇ ਕੋਈ ਵੀ ਅਜੇ ਤਾਂ ਕੋ ਦਾ ਸਾਰਥਕ ਹੱਲ ਨਹੀਂ ਕੱਢਿਆ ਤੇ ਕੀ ਇਹਨਾਂ ਦੀ ਮਨਚਾ ਵਾ ਉਹਦਾ ਸਾਨੂੰ ਪਤਾ ਨਹੀਂ ਲੈਂਦਾ ਸਾਰਥਕ ਹੱਲ ਕੱਢਣਾ ਜ਼ਮੀਨਾਂ ਤੋਂ ਪਾਸੇ ਹੋ ਜਾ ਕਾਲੀ ਕਰਦਾ ਆ ਆ ਦਾ ਕੰਮ ਚਾਹੁੰਦਾ